ਹਾਂਜੀ, ਕੀ ਹਾਲ ਚਾਲ ਆ ਬਾਈ? ਯਾਰ ਮਿੱਤਰ ਸਭ ਠੀਕ ਠਾਕ, ਚੜ੍ਹਦੀ ਕਲਾ। ਅੱਜ ਯਾਰ ਆਪਾਂ ਗੱਲ ਕਰਨੀ ਹੈ ਇਹ ਕਿਵੇਂ ਇੱਕ ਹੌਸਲਾ ਦੇਣ ਨਾਲ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਆ, ਕਿਸੇ ਦਾ ਮਨ ਖੁਸ਼ ਹੋ ਸਕਦਾ। ਇੱਕ ਹੌਸਲਾ ਤੋੜਨ ਨਾਲ ਕਿਵੇਂ ਕਿਸੇ ਦੀ ਜ਼ਿੰਦਗੀ ਖਰਾਬ ਹੋ ਸਕਦੀ ਆ, ਉਹਦਾ ਨੁਕਸਾਨ ਹੋ ਸਕਦਾ। ਇਹ ਆਪਾਂ ਦੋ ਤਰ੍ਹਾਂ ਗੱਲ ਕਰਨੀ ਆ। ਇੱਕ ਤਾਂ ਇਹ ਜਿਵੇਂ ਮੰਨ ਲਓ ਕੋਈ ਬੰਦਾ ਕੰਮ ਕਰਦਾ, ਉਹਦਾ ਕੰਮ ਨਹੀਂ ਚੱਲਦਾ, ਉਹ ਘਬਰਾ ਜਾਂਦਾ ਵਾ। ਉਹ ਘਬਰਾ ਜਾਂਦਾ, ਨਾਲ ਦੇ ਬੰਦੇ ਕਹਿੰਦੇ, ਅੱਛਾ ਯਾਰ ਤੇਰਾ ਕੰਮ ਇਹ ਵੀ ਨਹੀਂ ਚੱਲਿਆ, ਫਲਾਨਾ ਵੀ ਨਹੀਂ ਚੱਲਿਆ, ਤੈਨੂੰ ਘਾਟਾ ਪੈ ਗਿਆ। ਮੰਨ ਲਓ ਉਹਦਾ ਦਿਲ ਤੋੜਦੇ ਆ। ਹੌਸਲਾ ਰੱਖਿਆ ਕਰੋ, ਪਰਵਾਹ ਨਾ ਕਰਿਆ ਕਰੋ ਕਿਸੇ ਦੀ ਦੁੱਕੀ ਤਿੱਕੀ ਦੀ, ਠੀਕ ਆ। ਹਮੇਸ਼ਾ ਉਹ ਬੰਦਿਆਂ ਨਾਲ ਰੱਖੋ ਬਾਪ ਦਾ ਵਿਵਹਾਰ ਜਿਹੜੇ ਬੰਦੇ ਚੜ੍ਹਦੀ ਕਲਾ ਦੀ ਗੱਲ ਕਰਦੇ ਆ, ਖੁਸ਼ ਰਹਿੰਦੇ ਆ, ਠੀਕ ਆ। ਜਿਹੜੀ ਤਕਲੀਫਾਂ ਇਹ ਜ਼ਿੰਦਗੀ 'ਚ ਆਉਂਦੀਆਂ ਰਹਿੰਦੀਆਂ, ਜੇ ਅੱਜ ਰਾਤ ਆ ਕੱਲ੍ਹ ਦਿਨ ਵੀ ਆ। ਦੂਸਰੀ ਗੱਲ ਇੱਕ ਹੋਰ ਆਪਾਂ ਗੱਲ ਕਰੀਏ, ਜਿਵੇਂ ਆਪਣਾ ਕੋਈ ਮਿੱਤਰ, ਕੋਈ ਮਿੱਤਰ, ਕੋਈ ਰਿਸ਼ਤੇਦਾਰ ਬਿਮਾਰ ਆ, ਆਪਾਂ ਪਤਾ ਲੈਣ ਗਏ ਆ, ਉੱਥੇ ਜਾ ਕੇ ਵੀ ਉਹਦੇ ਕੋਲ ਚੜ੍ਹਦੀ ਕਲਾ ਦੀ ਗੱਲ ਕਰੋ। ਉਹਨੂੰ ਕਈ ਹੁਣ ਜਾ ਕੇ ਕਹਿਣਗੇ, ਅੱਛਾ ਯਾਰ ਤੂੰ ਠੀਕ ਨਹੀਂ ਲੱਗਦਾ, ਕਮਜ਼ੋਰ ਬੜਾ ਹੋ ਗਿਆ, ਤੇਰੇ ਤਾਂ ਟੈਸਟ ਕਰਾ ਲਏ, ਫਲਾਨਾ ਧਮਕਾ। ਨਹੀਂ ਯਾਰ, ਉਹਨੂੰ ਹੌਸਲਾ ਦਿਓ, ਯਾਰ ਤੂੰ ਬਿਲਕੁਲ ਠੀਕ ਆ। ਉਹਨੂੰ ਕਹੋ ਵੀ ਇੱਕ ਤੇਰੇ ਨਾਲੋਂ ਬੰਦਾ ਇੱਕ ਹੋਰ ਵੱਧ ਬਿਮਾਰ ਸੀ ਫਲਾਨੇ ਪਿੰਡ ਦਾ, ਉਹ ਵੀ ਠੀਕ ਆ। ਉਹਦੇ ਨਾਲ ਗੱਲਾਂ ਉਹ ਕਰੋ, ਉਹਦੇ ਮਨ ਨੂੰ ਲੱਗੇ ਵੀ ਮੈਂ ਠੀਕ ਆ, ਇਹ ਨਾਲ ਉਹਦਾ ਫਾਇਦਾ ਵਾ। ਜੇ ਆਪਾਂ ਗੱਲਾਂ ਉਹਦੇ ਕੋਲ ਜਾ ਕੇ ਢਹਿੰਦੀਆਂ ਗੱਲਾਂ ਕਰਨੀਆਂ ਵਾ, ਫਿਰ ਤਾਂ ਕੋਈ ਜਾਣ ਦਾ ਫਾਇਦਾ ਨਹੀਂ ਗਾ। ਆਪਣਾ ਮਤਲਬ ਹੁੰਦਾ ਕਿਸੇ ਕੋਲ ਜਾਣ ਦਾ ਵੀ ਉਹਨੂੰ ਆਪਾਂ ਹੌਸਲਾ ਦੇਈਏ। ਜੇ ਆਪਾਂ ਉਹਨੂੰ ਹੌਸਲਾ ਨਹੀਂ ਦੇ ਸਕਦੇ, ਜੇ ਆਪਾਂ ਉਹਦਾ ਫਾਇਦਾ ਨਹੀਂ ਕਰ ਸਕਦੇ, ਘੱਟੋ ਘੱਟ ਨੁਕਸਾਨ ਤਾਂ ਨਾ ਕਰੀਏ। ਇਹ ਆਪਣੇ ਲਈ ਜ਼ਰੂਰੀ ਹੈ, ਠੀਕ ਹੈ। ਜਿੱਥੇ ਵੀ ਜਾਈਏ, ਹੋਰ ਆਪਾਂ ਕੋਈ ਨਹੀਂ ਕੁਛ ਕਰ ਸਕਦੇ, ਘੱਟੋ ਘੱਟ ਉਹਨੂੰ ਹੌਸਲਾ ਦਿਓ। ਤੁਹਾਡਾ ਇੱਕ ਹੌਸਲਾ ਦੇਣ ਨਾਲ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ, ਠੀਕ ਹੈ। ਹੁਣ ਇਸ ਤੋਂ ਅੱਗੇ ਗੱਲ ਹੋਰ ਸੁਣ ਲਓ। ਕਈ ਬੰਦੇ ਕਿਸੇ 'ਚ ਘਾਟਾ ਪੈ ਗਿਆ, ਇੱਥੋਂ ਕਈ ਜੀਵਨ ਲੀਲਾ ਸਮਾਪਤ ਕਰ ਲੈਂਦੇ ਆ। ਤੁਸੀਂ ਸੁਣਿਆ ਹੋਣਾ, ਆਸੇ ਪਾਸੇ ਖਬਰਾਂ ਸੁਣਦੇ ਹੀ ਆ। ਯਾਰ ਉਦੋਂ ਮਾੜੀ ਗੱਲ ਆ, ਉਹਦਾ ਪੂਰੀ ਕਾਇਰਤਾ ਵਾ। ਆਪਾਂ ਆਪਦੀ ਜ਼ਿੰਦਗੀ ਵਿੱਚ ਦੁੱਖਾਂ ਦਾ ਸਾਹਮਣਾ ਨਹੀਂ ਕਰ ਸਕਦੇ ਗੇ, ਫਿਰ ਆਪਣੀ ਜ਼ਿੰਦਗੀ ਕਾਹਦੀ ਆ? ਜ਼ਿੰਦਗੀ ਵਿੱਚ ਹਮੇਸ਼ਾ ਸੁੱਖ ਨਹੀਂ ਲਿਖੇ ਗਏ। ਜਦੋਂ ਸੁੱਖ ਹੋਣਾ, ਸੁੱਖ ਦੇ ਮਗਰ ਦੁੱਖ ਵੀ ਆ ਜਾਂਦਾ ਵਾ। ਕੋਈ ਖਾਸ ਗੱਲ ਨਹੀਂ, ਘਬਰਾਇਆ ਨਾ ਕਰੋ, ਠੀਕ ਆ। ਦੂਸਰੀ ਗੱਲ ਇਹ, ਜੇ ਵੀ ਕਿਸੇ ਨੇ ਕੋਈ ਕਿਸੇ ਤੋਂ ਕੁਛ ਲੈਣਾ ਦੇਣਾ ਵਾ, ਕਿਸੇ ਤੋਂ ਮਾੜਾ ਮੋਟਾ, ਉਹਨੂੰ ਪਰੇਸ਼ਾਨ ਵੀ ਨਾ ਕਰੋ ਐਵੇਂ, ਠੀਕ ਆ। ਬਾਕੀ ਘਾਟੇ ਵਾਧੇ ਜ਼ਿੰਦਗੀ ਚੱਲਦੇ ਰਹਿੰਦੇ ਆ, ਕੋਈ ਪਰਵਾਹ ਨਹੀਂ ਗੀ, ਖੁਸ਼ ਰਿਹਾ ਕਰੋ। ਮੇਨ ਗੱਲ ਕੀ ਆ, ਕਿਸੇ ਦਾ ਮਾੜਾ ਸੋਚੋ ਨਾ, ਕਿਸੇ ਦਾ ਮਾੜਾ ਕਰੋ ਨਾ। ਜੋ ਆਪਣੇ ਲਿਖਿਆ ਹੋ ਰਿਹਾ ਵਾ, ਜੋ ਅਗਾਂਹ ਲਿਖਿਆ ਉਹੀ ਹੋਊਗਾ। ਖੁਸ਼ ਰਿਹਾ ਕਰੋ। ਆਪਾਂ ਅੱਜ ਕੀ ਆ, ਅੱਜ ਖੁਸ਼ ਰਹੋ। ਬਾਕੀ ਇਹ ਨਹੀਂ ਗੱਲ ਹੈਗੀ ਵੀ ਪੈਸੇ ਵਾਲਾ ਬੰਦਾ ਬਹੁਤ ਖੁਸ਼ ਆ, ਬਹੁਤ ਪੈਲੀ ਵਾਲਾ ਬੰਦਾ ਖੁਸ਼ ਆ। ਹੁਣ ਜਿਹੜੇ ਪੈਲੀ ਵਾਲੇ ਬੰਦੇ ਬਹੁਤ ਆ, ਪੈਸੇ ਵਾਲੇ ਆ, ਜੋਬਾਂ ਕਰਦੇ, ਉਹ ਵੀ ਮੇਰੀ ਗੱਲ ਸੁਣਦੇ ਹੋਣਗੇ, ਉਹ ਆਪਦੇ ਆਪ ਦੇਖ ਲੈਣ ਕਿੰਨਾ ਖੁਸ਼ ਆ। ਮੇਰਾ ਖਿਆਲ ਆ ਜੇ ਬੰਦੇ ਨੇ ਖੁਸ਼ ਰਹਿਣਾ, ਉਹ ਤਾਂ ਸਾਈਕਲ 'ਤੇ ਵੀ ਖੁਸ਼ ਰਹਿ ਸਕਦਾ। ਜੇ ਕਿਸੇ ਨੇ ਖੁਸ਼ ਨਹੀਂ ਰਹਿਣਾ ਗਾ, ਉਹ ਕਾਰਾਂ 'ਤੇ ਆਪਣਾ ਜਹਾਜ਼ 'ਤੇ ਬੈਠਾ ਹੋਵੇ, ਉਹਨੇ ਖੁਸ਼ ਨਹੀਂ ਰਹਿਣਾ ਗਾ। ਇਹ ਤੁਸੀਂ ਆਪਣੇ ਆਪ ਝਾਤੀ ਮਾਰ ਲਓ ਕਿੰਨਾ ਕੁ ਖੁਸ਼ ਆ। ਖੁਸ਼ੀ ਦੀ ਖੁਸ਼ੀ ਆ ਉਹ ਮਨ ਦੀ ਆ। ਜੇ ਮਨ ਖੁਸ਼ ਆ ਤਾਂ ਖੁਸ਼ ਆ। ਚੜ੍ਹਦੀ ਕਲਾ ਵਿੱਚ ਰਿਹਾ ਕਰੋ। ਜੇ ਤੁਸੀਂ ਕਿਸੇ ਦਾ ਮਾੜਾ ਨਹੀਂ ਕਰੋਗੇ, ਹਮੇਸ਼ਾ ਖੁਸ਼ ਹੀ ਰਹੋਗੇ। ਬਾਕੀ ਦੂਸਰੀ ਗੱਲ ਇੱਕ ਹੋਰ ਗੱਲ ਆ, ਤੁਹਾਡਾ ਕਿਸੇ ਪ੍ਰਤੀ ਕੋਈ ਗੁੱਸਾ ਵਾ, ਉਹ ਬੰਦੇ ਨੂੰ ਗੁੱਸਾ, ਜਿਹੜੀ ਤੁਹਾਡੀ ਮਨ ਦੀ ਗੱਲ ਆ, ਉਹਨੂੰ ਕਹਿ ਦਿਓ, ਮਨ 'ਚ ਨਾ ਰੱਖੋ। ਤੁਸੀਂ ਮਨ 'ਚ ਜ਼ਹਿਰ ਘੋਲੀ ਜਾਓਗੇ, ਨਾਲੇ ਤੁਸੀਂ ਆਪ ਦਾ ਖੂਨ ਸਾੜੋਗੇ, ਨਾਲੇ ਉਹ ਟੇਢਾ ਟੇਢਾ ਝਾਕ ਕੇ ਲੰਘੂਗਾ। ਜਿਹੜੀ ਗੱਲ ਹੈਗੀ ਉਹਨੂੰ ਮੂੰਹ 'ਤੇ ਕਹਿ ਦਿਓ, ਬਈ ਮਿੱਤਰਾ ਆਹ ਗੱਲ ਆ, ਜੇ ਉਹਨੂੰ ਠੀਕ ਲੱਗੂ ਠੀਕ ਆ, ਨਹੀਂ ਤਾਂ ਕੋਈ ਗੱਲ ਨਹੀਂ, ਤੁਸੀਂ ਆਪਦਾ ਮਨ ਹੌਲਾ ਕਰ ਲਿਆ, ਠੀਕ ਆ। ਬਾਕੀ ਗੱਲਾਂ ਤਾਂ ਯਾਰ ਬਹੁਤ ਹੋ ਜਾਣੀਆਂ, ਗੱਲਾਂ ਹੋਏ ਆਪਣੀ ਵੀਡੀਓ ਲੰਬੀ ਹੋ ਜਾਣੀ ਆ, ਗੱਲਾਂ ਦਾ ਕੋਈ ਗੱਲ ਨਹੀਂ, ਬਾਕੀ ਫਿਰ ਕਿਸੇ ਹੋਰ ਵੀਡੀਓ 'ਚ ਕਰ ਲਾਂਗੇ। ਚੜ੍ਹਦੀ ਕਲਾ 'ਚ ਰਿਹਾ ਕਰੋ, ਠੀਕ ਆ। ਸਤਿ ਸ੍ਰੀ ਅਕਾਲ।